ਤੁਹਾਡਾ ਇਲੈਕਟ੍ਰੀਕਲ ਮਾਈਂਡ ਮੇਕਰ YouTube channel ਤੇ ਸਵਾਗਤ ਹੈ। ਸਾਡੀ ਅੱਜ ਦੀ ਵੀਡੀਓ Inductionmotor ਨਾਲ ਰਿਲੇਟਡ ਕੈਲਕੂਲੇਸ਼ਨ ਦੇ ਉੱਪਰ ਹੈਗੀ ਆ। ਜਿਵੇਂ ਕਿ ਪਹਿਲਾਂ ਅਸੀਂ ਵੀਡੀਓ MCQs ਦੇ ਉੱਪਰ ਪਾਉਂਦੇ ਸੀਗੇ, ਸੋ MCQs ਦੇ ਵਿੱਚ ਕੁਝ ਕੈਲਕੂਲੇਸ਼ਨ ਨਾਲ ਰਿਲੇਟਡ ਵੀ ਕੁਐਸਚਨ ਆਉਂਦੇ ਹੈਗੇ ਆ, ਸੋ ਉਹਨਾਂ ਨੂੰ ਹੱਲ ਕਰਨਾ ਪੈਂਦਾ। ਤਾਂ ਸੋ ਇਸ ਵੀਡੀਓ ਦੇ ਵਿੱਚ ਅਸੀਂ ਇੱਕ ਕੁਐਸਚਨ ਲਿਆ ਹੈਗਾ ਔਰ ਇਸ ਨੂੰ ਅਸੀਂ ਜਿਹੜੀ ਇਸ ਦੀ ਕੈਲਕੂਲੇਸ਼ਨ ਆ ਉਹ ਕਰਕੇ ਦੇਖਾਂਗੇ। ਸੋ ਕੁਐਸਚਨ ਹੈ, ਤਿੰਨ ਫੇਜ਼ 15 ਹਾਰਸ ਪਾਵਰ ਦੀ Inductionmotor 415 ਵੋਲਟ ਜਿਹੜੀ ਆ ਉਸ ਦੇ ਸਪਲਾਈ ਨਾਲ ਜੁੜੀ ਹੋਈ ਹੈ, ਇਹ ਕਿੰਨਾ ਕਰੰਟ ਲਵੇਗੀ ਜਦੋਂ ਕਿ ਪਾਵਰ ਫੈਕਟਰ 0.8 ਲੈਗ ਹੋਵੇ? ਇਹ ਯਾਨੀ ਕਿ ਇੱਕ 15 ਹਾਰਸ ਪਾਵਰ ਦੀ ਮੋਟਰ ਹੈਗੀ ਆ, 3 ਫੇਜ਼ Inductionmotor, ਜਿਹੜੀ ਕਿ 415 AC voltage ਨਾਲ ਜੁੜੀ ਹੋਈ ਹੈ ਔਰ ਇਸ ਦੇ ਵਿੱਚ ਕਰੰਟ ਪੁੱਛਿਆ ਕਿ ਕਿੰਨਾ ਕਰੰਟ ਲਵੇਗੀ ਔਰ ਪਾਵਰ ਫੈਕਟਰ ਦੱਸਿਆ 0.8 ਜਿਹੜਾ ਹੈਗਾ ਲੈਗ ਹੋਵੇ। ਪਹਿਲਾਂ ਅਸੀਂ ਜਿਹੜੇ ਹਾਰਸ ਪਾਵਰ ਹੈ ਉਸ ਨੂੰ ਵਾਟੇਜ ਦੇ ਵਿੱਚ ਕਨਵਰਟ ਕਰਾਂਗੇ। ਸੋ ਜਿਹੜਾ ਇੱਕ ਹਾਰਸ ਪਾਵਰ ਹੈ ਉਹ ਕਿਸ ਦੇ ਬਰਾਬਰ ਹੈ? 746 ਵਾਟ ਦੇ। ਸੋ ਅਸੀਂ ਵਾਟੇਜ ਪਤਾ ਕਰਨੀ ਹੈ ਤਾਂ ਵਾਟ ਬਰਾਬਰ ਹੈ ਹਾਰਸ ਪਾਵਰ ਗੁਣਾ 746। ਸੋ ਸਾਡੇ ਕੋਲੇ ਹਾਰਸ ਪਾਵਰ ਕਿੰਨੀ ਹੈਗੀ ਆ? 15 ਹਾਰਸ ਪਾਵਰ ਆ। ਤਾਂ ਜਿੱਥੇ ਹਾਰਸ ਪਾਵਰ ਲਿਖਿਆ ਇੱਥੇ ਅਸੀਂ 15 ਲਿਖ ਦਾਂਗੇ ਔਰ 746 ਨਾਲ ਜਦੋਂ ਅਸੀਂ ਮਲਟੀਪਲਾਈ ਕਰਾਂਗੇ, ਸੋ ਅਸੀਂ ਇੱਥੇ ਮਲਟੀਪਲਾਈ ਕਰਕੇ ਦੇਖਦੇ ਹਾਂ, 15 ਗੁਣਾ 746 ਜਿਹੜੇ ਵਾਟ ਹੈ ਤਾਂ ਇਹ ਕਿੰਨੇ ਹੋ ਗਏ? 11,190 ਜਿਹੜੇ ਆ ਉਹ ਵਾਟ ਬਣ ਗਏ ਆ ਇੱਕ 15 ਹਾਰਸ ਪਾਵਰ ਮੋਟਰ ਦੇ। ਤਾਂ ਇੱਥੇ ਸਾਡੇ ਕੋਲ 11,190 ਜਿਹੜੇ ਵਾਟ ਹੈ ਉਹ ਆ ਜਾਣਗੇ, ਯਾਨੀ ਕਿ 11,190 ਵਾਟ ਹੈ ਜੇ ਉਹ 15 ਹਾਰਸ ਪਾਵਰ ਦੀ ਮੋਟਰ ਹੈਗੀ ਹੈ। ਹੁਣ ਅਸੀਂ ਵਾਟੇਜ ਨੂੰ ਕਿਲੋਵਾਟ 'ਚ ਕਨਵਰਟ ਕਰਾਂਗੇ ਕਿਉਂਕਿ ਫਾਰਮੂਲਾ ਦੇ ਵਿੱਚ ਅੱਗੇ ਜਿਹੜਾ ਕਿਲੋਵਾਟ ਆਏਗਾ, ਜਿਹੜਾ ਕਿਲੋਵਾਟ ਹੈ ਉਹ ਕਿਸ ਦੇ ਬਰਾਬਰ ਹੈ? ਵਾਟੇਜ ਡਿਵਾਈਡਡ ਬਾਈ 1000, 1000, ਜਿੱਥੇ ਕਿਲੋ ਆ ਜਾਂਦਾ 1000। ਤਾਂ ਸਾਡੇ ਕੋਲ ਕਿੰਨੇ ਵਾਟੇਜ ਹੈਗੇ ਆ? 11,190, 11,190 ਵਾਟ ਹੈ ਔਰ ਇਸ ਨੂੰ ਅਸੀਂ ਜਦੋਂ 1000 ਤੇ ਡਿਵਾਈਡ ਕਰਾਂਗੇ, ਵੰਡਾਂਗੇ, ਤਾਂ ਸਾਡੇ ਕੋਲ ਜਿਹੜੇ ਕਿਲੋਵਾਟ ਨੇ ਉਹ ਇੱਥੇ ਅਸੀਂ 1 2 3, 1 2 3 ਇੱਥੇ ਪੁਆਇੰਟ ਲੱਗ ਜਾਏਗਾ। ਸਾਡੇ ਕੋਲ ਕਿੰਨਾ ਆ ਜਾਏਗਾ? 11.19 ਕਿਲੋਵਾਟ ਹੋ ਜਾਏਗਾ। ਸੋ ਸਾਡੇ ਕੋਲ ਜਿਹੜੀ 15 ਹਾਰਸ ਪਾਵਰ ਦੀ ਮੋਟਰ ਹੈ ਉਹ ਕਿੰਨੇ ਕਿਲੋਵਾਟ ਦੀ ਹੋਏਗੀ? 11.19, 19। ਤਾਂ ਇਹ ਸਾਡੇ ਕੋਲ ਕਿਲੋਵਾਟ ਆ ਗਿਆ।
ਸੋ ਇਸ ਤੋਂ ਬਾਅਦ ਅਸੀਂ ਜਿਹੜਾ ਕੁਐਸਚਨ ਦੇ ਵਿੱਚ ਪੁੱਛਿਆ ਗਿਆ ਸੀ ਕਿ ਕਰੰਟ ਕਿੰਨਾ ਲਵੇਗੀ ਇਹ ਮੋਟਰ, ਤਾਂ ਉਸ ਨੂੰ ਅਸੀਂ ਫਾਈਂਡ ਆਊਟ ਕਰਦੇ ਹਾਂ। ਤਾਂ ਜਿਹੜਾ ਕਰੰਟ ਹੈ, ਜਿਸ ਨੂੰ ਅਸੀਂ ਆਈ ਦੇ ਨਾਲ ਦਰਸਾਉਂਦੇ ਹਾਂ, ਇਹ ਫਾਰਮੂਲਾ ਹੈਗਾ ਕਿਲੋਵਾਟ ਗੁਣਾ 1000 divided by under root 3 multiply volt multiply by power factor। ਇਹ ਫਾਰਮੂਲਾ ਯਾਦ ਰੱਖਣਾ ਜਦੋਂ ਕਰੰਟ ਫਾਈਂਡ ਆਊਟ ਕਰਨਾ ਹੈ, ਕਿਲੋਵਾਟ ਗੁਣਾ 1000 ਡਿਵਾਈਡਡ ਬਾਈ ਅੰਡਰ ਰੂਟ 3 ਗੁਣਾ ਵੋਲਟ ਗੁਣਾ ਪਾਵਰ ਫੈਕਟਰ। ਸੋ ਅਸੀਂ ਜਿਹੜੀਆਂ ਇਹ ਵੈਲਿਊ ਹੈਗੀਆਂ, ਉਹ ਇੱਥੇ ਪੁੱਟ ਕਰਾਂਗੇ। ਕਿਲੋਵਾਟ ਸਾਡੇ ਕੋਲ ਕਿੰਨੇ ਆ ਗਏ ਆ? 11.19, 11.19 ਸਾਡੇ ਕੋਲ ਕਿਲੋਵਾਟ ਆ ਗਏ, ਗੁਣਾ 1000 ਡਿਵਾਈਡਡ ਬਾਈ ਅੰਡਰ ਰੂਟ 3 ਗੁਣਾ ਵੋਲਟ ਗੁਣਾ ਪਾਵਰ ਫੈਕਟਰ। ਅੰਡਰ ਰੂਟ 3 ਦੀ ਜਿਹੜੀ ਵੈਲਿਊ ਹੈਗੀ ਆ, ਉਹ ਹੈ 1.732, 1.732 ਅੰਡਰ ਰੂਟ 3 ਦੀ ਵੈਲਿਊ ਹੈਗੀ ਹੈ। ਔਰ ਜਦੋਂ ਕਿ ਵੋਲਟੇਜ ਜਿਹੜੀ ਹੈਗੀ ਆ, ਉਹ ਸਾਨੂੰ ਦੱਸੀ ਸੀਗੀ 415 ਵੋਲਟ, 415 ਵੋਲਟ ਆ ਗਿਆ। ਔਰ ਪਾਵਰ ਫੈਕਟਰ ਕਿੰਨਾ ਦੱਸਿਆ ਸੀ? 0.8, 0.8 ਪਾਵਰ ਫੈਕਟਰ ਆ ਗਿਆ। ਸੋ ਅਸੀਂ ਜਦੋਂ ਇਸ ਨੂੰ ਹੱਲ ਕਰਾਂਗੇ, 11.19 ਨੂੰ 1000 ਨਾਲ ਗੁਣਾ ਕਰਾਂਗੇ ਤਾਂ ਸਾਡੇ ਕੋਲ ਵੈਲਿਊ ਪਹਿਲੇ ਦੀ ਤਰ੍ਹਾਂ ਆ ਜਾਏਗੀ 11,190 ਡਿਵਾਈਡਡ ਬਾਈ, ਇਹਨੂੰ ਅਸੀਂ ਜਿਹੜਾ ਕੈਲਕੂਲੇਸ਼ਨ ਕਰ ਲੈਂਦੇ ਆ, 1.732 ਮਲਟੀਪਲਾਈ ਬਾਈ 415, ਜਿਹੜੀ ਵੋਲਟੇਜ ਹੈ 415 ਗੁਣਾ 0.8, ਜਿਹੜਾ ਕਿ ਪਾਵਰ ਫੈਕਟਰ ਆ, ਤਾਂ ਸਾਡੇ ਕੋਲ ਕਿੰਨਾ ਆ ਗਿਆ? 575.024। ਇਹ ਸਾਡੇ ਕੋਲ ਜਿਹੜਾ ਆ ਗਿਆ, ਇਸ ਨੂੰ ਹੱਲ ਕਰਕੇ 575.024, ਤਾਂ ਸਾਡੇ ਕੋਲ ਇਹ ਆ ਗਿਆ ਜਿਹੜਾ ਕਰੰਟ ਹੈਗਾ। ਸੋ ਅਸੀਂ ਇਸ ਨੂੰ ਡਿਵਾਈਡ ਕਰਾਂਗੇ, ਵੰਡਾਂਗੇ 11,190 ਡਿਵਾਈਡਡ ਬਾਏ 575.024, ਤਾਂ ਸਾਡੇ ਕੋਲ ਕਿੰਨੀ ਵੈਲਿਊ ਆ ਗਈ? 19 ਪੁਆਇੰਟ ਜਿਹੜਾ ਹੈਗਾ 46, ਇਹ ਵੈਲਿਊ ਆ ਗਈ। ਇਹ ਕਾਹਦੀ ਵੈਲਿਊ ਆਈ ਹੈ? ਇਹ ਕਰੰਟ ਦੀ, ਜਿਹੜਾ ਅਸੀਂ ਕਰੰਟ ਫਾਈਂਡ ਆਊਟ ਕਰ ਰਹੇ ਸੀਗੇ। ਤਾਂ ਜਿਹੜਾ ਕਰੰਟ ਹੈਗਾ, ਉਹ ਬਰਾਬਰ ਹੈ 19.46, 19.46 ਐਂਪੀਅਰ।
ਤਾਂ ਇੱਕ ਜਿਹੜੀ 3 ਫੇਸ 15 ਹਾਰਸ ਪਾਵਰ ਦੀ Inductionmotor 415 ਵੋਲਟ ਨਾਲ ਜੁੜੀ ਹੋਈ ਹੈ ਔਰ ਇਹ ਜਿਹੜਾ ਕਰੰਟ ਕਿੰਨਾ ਲਵੇਗੀ? 19 ਪੁਆਇੰਟ ਜਿਹੜਾ ਹੈਗਾ 46 ਐਂਪੀਅਰ ਕਰੰਟ ਲਵੇਗੀ, ਜਦੋਂ ਕਿ ਪਾਵਰ ਫੈਕਟਰ 0.8 ਹੋਵੇ। ਸੋ ਜੇਕਰ MCQs ਦੇ ਵਿੱਚ ਜਾਂ ਕਿਸੇ ਐਗਜ਼ਾਮ ਦੇ ਵਿੱਚ ਇਸ ਤਰ੍ਹਾਂ ਦਾ ਕੁਐਸਚਨ ਆਉਂਦਾ, ਤਾਂ ਅਸੀਂ ਇਸ ਤਰ੍ਹਾਂ ਹੱਲ ਕਰਾਂਗੇ। ਤਾਂ ਇਹ ਸਾਡੇ ਕੋਲ ਆਨਸਰ ਆ ਗਿਆ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਸ ਵੀਡੀਓ ਤੋਂ ਜਾਣਕਾਰੀ ਮਿਲੀ ਹੋਵੇਗੀ ਔਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ ਹੈ ਔਰ ਜਿਹੜੇ ਸਾਥੀ ਇਸ ਚੈਨਲ ਤੇ ਨਵੇਂ ਨੇ, ਉਹ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਤੁਹਾਡੇ ਤੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਔਰ ਤੁਹਾਡੇ ਐਗਜ਼ਾਮ ਦੀ ਤਿਆਰੀ ਦੇ ਲਈ ਅਸੀਂ ਨਵੀਂ ਵੀਡੀਓ ਭੇਜਦੇ ਰਹੀਏ। ਔਰ ਵੀਡੀਓ ਨੂੰ ਲਾਸਟ ਤੱਕ ਵੇਖਣ ਲਈ thank you very much.